ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ, ਅੱਜ ਤੁਸੀਂ ਬੜੇ ਮਾਣ ਕਰਕੇ ਇਸ ਗਿੱਦੜਬਾਹਾ ਹਲਕੇ ਦੇ ਵਿੱਚ ਆਏ ਹੋ, ਮਾਣ ਸਨਮਾਨ ਦਿੱਤਾ ਮੈਨੂੰ, ਪਿਆਰ ਦਿੱਤਾ। ਜ਼ਿੰਦਗੀ ਭਰ ਜਿੰਨਾ ਚਿਰ ਤੁਸੀਂ ਸਿਆਸਤ ਕਰੋਗੇ ਤੁਹਾਡੇ ਨਾਲ ਰਵਾਂਗਾ ਤੇ ਕਦੇ ਤੁਹਾਨੂੰ ਇਹ ਸੁਣਨ ਨੂੰ ਨਹੀਂ ਮਿਲੂਗਾ ਕਿ ਮੈਂ ਡਿੰਪੀ ਨੂੰ ਜਾ ਕੇ ਉੱਥੇ ਗਿੱਦੜਬਾਹੇ ਰਲਾ ਕੇ ਆਇਆ ਸੀ ਤੇ ਇਹਨੇ ਮੇਰੀ ਪੱਗ ਨੂੰ ਦਾਗ ਲਾਤਾ। ਸਾਫ਼ ਸੁਥਰੀ ਸਿਆਸਤ ਕਰੂੰਗਾ, ਤੁਹਾਡੀ ਪੱਗ ਉੱਚੀ ਕਰਾਂਗੇ, ਤੁਹਾਡੀ ਸ਼ਾਨ ਹੋਰ ਉੱਚੀ ਕਰਾਂਗੇ ਤੇ ਉਮੀਦ ਕਰਦੇ ਹਾਂ ਇੰਨੀ ਮਿਹਨਤ ਕਰਾਂਗੇ ਕਿ 2027 ਦੇ ਵਿੱਚ ਵੀ ਤੁਹਾਨੂੰ ਦੁਬਾਰਾ ਇੱਥੇ ਹੀ ਬਿਠਾ ਕੇ ਫਿਰ ਇਸੇ ਕੁਰਸੀ ਤੇ ਬਿਠਾਵਾਂਗੇ। ਮੇਰੇ ਤੇ ਹੁਣ ਬੜੀਆਂ ਵੱਡੀਆਂ ਵੱਡੀਆਂ ਤੋਹਮਤਾਂ ਲਾ ਰਹੇ ਆ ਕਿ ਇਹਨੇ ਗੱਦਾਰੀ ਕੀਤੀ। 2 ਮਹੀਨਿਆਂ ਦੀ ਇਹਨਾਂ ਦੀ ਮੀਟਿੰਗ ਚੱਲ ਰਹੀ ਸੀ ਮਾਨ ਸਾਹਿਬ ਨਾਲ। ਵੀਰੋ, ਸਟੇਜ ਤੇ ਖੜੇ ਆ ਅੱਜ, ਮੈਂ ਤੁਹਾਨੂੰ ਸਾਰਿਆਂ ਨੂੰ ਮੇਰੀ ਆਦਤ ਦਾ ਪਤਾ ਕਿ ਮੈਂ ਕਦੇ ਝੂਠ ਨਹੀਂ ਮਾਰਦਾ, ਮੈਂ ਕਦੇ ਝੂਠ ਦਾ ਸਹਾਰਾ ਲੈ ਕੇ ਸਿਆਸਤ ਨਹੀਂ ਕੀਤੀ। ਸਰਦਾਰ ਰਾਜਵੀਰ ਸਿੰਘ OSD ਸਾਹਿਬ ਇਸ ਗੱਲ ਦੇ ਗਵਾਹ। ਪਹਿਲਾ ਟੈਲੀਫੋਨ 5 ਦਿਨ ਪਹਿਲਾਂ ਇਹਨਾਂ ਦਾ ਆਇਆ, ਡਾਇਰੈਕਟ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ ਇਹਨਾਂ ਨੇ ਗੱਲ ਕਰਾਈ ਤੇ ਇਹਨਾਂ ਨਾਲ ਗੱਲ ਕਰਨ ਤੋਂ ਬਾਅਦ ਮੇਰਾ ਮਨ ਬਣਿਆ, ਨਾਲ ਦੀ ਨਾਲ ਹੀ ਮੈਂ ਅਗਲੇ ਦਿਨ ਹਾਂ ਕੀਤੀ ਆ। ਇਸ ਤੋਂ ਪਹਿਲਾਂ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ। ਜਿਹੜੇ ਕਹਿੰਦੇ ਨਾ 2 ਮਹੀਨੇ ਇਹਨੂੰ ਮੁਲਾਕਾਤਾਂ ਕਰਦਿਆਂ ਨੂੰ ਹੋ ਗਏ, ਵੀਰੋ ਤੁਹਾਡੇ ਕੋਲੇ ਮੈਂ ਮਾਨ ਸਾਹਿਬ ਨੂੰ ਦੱਸਦਾ ਜੀ, ਸਾਰੇ ਪਿੰਡਾਂ ਦੇ ਵਿੱਚ ਅਸੀਂ ਬੰਦੇ ਲਾਤੇ ਸੀ, ਸਾਰੇ ਪਿੰਡਾਂ ਦੇ ਸਾਡੇ ਜ਼ੋਨ ਇੰਚਾਰਜਾਂ ਦੇ ਨੰਬਰ, ਪਿੰਡ ਦੇ ਵਰਕਰ ਸਾਹਿਬਾਨਾਂ ਦੇ ਨੰਬਰ ਸਾਰੇ ਵੰਡਤੇ ਸੀ। 4 ਦਿਨ ਸੁਖਬੀਰ ਜੀ ਦੇ ਮੈਂ ਪ੍ਰੋਗਰਾਮ ਕਰਾਏ ਪਿੰਡਾਂ ਦੇ ਵਿੱਚ। ਜੇ ਮੇਰੇ ਮਨ 'ਚ ਕੋਈ ਐਸੀ ਬੇਈਮਾਨੀ ਹੁੰਦੀ ਫਿਰ ਮੈਂ ਪਿੰਡਾਂ 'ਚ ਨਹੀਂ ਚੱਲਦਾ ਸੀ। ਮਾਨ ਸਾਹਿਬ, ਮੈਨੂੰ ਤਾਂ ਨਾਂ ਹੀ ਤਿੰਨ ਆਉਂਦੇ ਹੁੰਦੇ ਸੀ। ਪਹਿਲਾਂ ਆਉਂਦਾ ਸੀ ਸ਼੍ਰੋਮਣੀ ਅਕਾਲੀ ਦਲ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ। ਮੈਂ ਤਾਂ ਕਦੇ ਚੌਥਾ ਨਾਂ ਹੀ ਨਹੀਂ ਲੈ ਕੇ ਵੇਖਿਆ ਸੀ। ਔਰ ਇੰਨਾ ਪਿਆਰ ਸਤਿਕਾਰ ਕੀਤਾ ਦਿਲੋਂ, ਜਿਹਦਾ ਅਲਫਾਜ਼ਾਂ ਦੇ ਵਿੱਚ ਬਿਆਨ ਕਰਨਾ ਬੜਾ ਔਖਾ, ਜੋ ਇਸ ਪਾਰਟੀ ਦੇ ਪ੍ਰਤੀ ਤੇ ਬਾਦਲ ਪਰਿਵਾਰ ਦੇ ਪ੍ਰਤੀ ਮੈਂ ਕੀਤਾ। ਇੱਕੋ ਹੀ ਬੇਨਤੀ ਕਰੂੰਗਾ ਮਾਨ ਸਾਹਿਬ, ਬਹੁਤ ਉਮੀਦ ਲੈ ਕੇ, ਬੜੀ ਆਸ ਲੈ ਕੇ 38 ਸਾਲ ਦੀ ਮੇਰੀ ਜਿਹੜੀ ਆ ਕਮਾਈ ਆ ਨਾ, ਇਹ ਸਾਰੀ ਅੱਜ ਤੁਹਾਡੇ ਕੋਲੇ ਬੈਠੀ ਆ। ਸਾਰੀ ਨੂੰ ਬੜੀ ਆਸ ਆ ਤੁਹਾਡੇ ਤੋਂ।
ਬੜੀ ਬੜੀ ਉਮੀਦ ਲੈ ਕੇ ਮੈਂ ਆਪਦੀ ਝੋਲੀ ਦੇ ਵਿੱਚ ਪਾ ਕੇ ਇਹ ਮੇਰੀ ਕਮਾਈ ਅੱਜ ਤੁਹਾਡੇ ਸਪੁਰਦ ਕਰਨ ਲੱਗਿਆ ਜੀ। ਸੰਭਾਲ ਕੇ ਰੱਖਿਓ, ਇਹਨਾਂ ਦਾ ਦਿਲ ਨਾ ਦੁਖਾਇਓ। ਮੇਰੀ ਜਾਨ ਇਹਨਾਂ ਦੇ ਵਿੱਚ ਵਸਦੀ ਆ ਜੀ। ਇੰਨਾ ਪਿਆਰ ਕਰਦੇ ਆ ਮਾਨ ਸਾਹਿਬ, ਕਦੇ ਮੇਰੇ ਤੇ ਕੋਈ ਵਕਤ ਪਿਆ, ਇਹਨਾਂ ਨੇ ਮੈਨੂੰ ਕਦੇ ਤੱਤੀ ਵਾ ਨਹੀਂ ਲੱਗਣ ਦਿੱਤੀ। ਬਹੁਤ ਪਿਆਰ ਕਰਦੇ ਆ। ਤੁਸੀਂ ਦੇਖ ਹੀ ਰਹੇ ਹੋ ਜੀ ਪਿਆਰ, ਤੁਸੀਂ ਦੇਖ ਰਹੇ ਹੋ। ਤੋਂ ਉਪਰੰਤ ਇੱਕ ਗੱਲ ਮੈਂ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨਾਂ ਨੂੰ, ਖਾਸ ਕਰਕੇ ਮੇਰੇ ਛੋਟੇ ਭਰਾ ਸੁਖਜਿੰਦਰ ਸਿੰਘ ਜੀ ਕੌਣੀ ਸਾਹਿਬ, ਪੰਗਾਲ ਸਾਹਿਬ, ਕਰਨਪਾਲ ਸਾਹਿਬ, ਹੋਰ ਵੀ ਜੇ ਮੈਥੋਂ ਕੋਈ ਨਾਂ ਲੈਣ ਤੋਂ ਰਹਿ ਗਿਆ ਹੋਵਾਂ, ਕਰਾਈ ਵਾਲਾ ਸਾਹਿਬ, ਹੱਥ ਬੰਨ੍ਹ ਕੇ ਇਹਨਾਂ ਨੂੰ ਬੇਨਤੀ ਕਰਦਾ ਕਿ ਅਸੀਂ ਅੱਜ ਮੈਂ ਤੇ ਮੇਰੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਅੱਜ ਅਸੀਂ ਲਾਈਨ ਦੇ ਵਿੱਚ ਲੱਗ ਕੇ ਤੁਹਾਡੇ ਪਿੱਛੇ ਲੱਗ ਕੇ ਕੰਮ ਕਰਾਂਗੇ। ਤੁਸੀਂ ਅੱਗੇ ਹੋ, ਅੱਗੇ ਰਹਿ ਕੇ ਹੀ ਤੁਸੀਂ ਕੰਮ ਕਰਾਂਗੇ, ਤੁਹਾਡੀ ਕਮਾਂਡ ਥੱਲੇ ਅਸੀਂ ਕੰਮ ਕਰਾਂਗੇ। ਕਿਤੇ ਇਹ ਨਾ ਸੋਚਿਓ, ਮੈਂ ਬਹੁਤ ਨੀਵੇਂ ਪੱਧਰ ਤੋਂ ਉੱਠ ਕੇ ਆਇਆ, ਮੈਂ ਇਹ ਦਰਦ ਸਮਝ ਸਕਦਾ ਕਿ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨਾਂ ਤੇ ਕੀ ਬੀਤਦੀ ਹੋਣੀ ਆ। ਇਹ ਕਦੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਇਸ ਗੱਲ ਦੀ ਕਦੇ ਸ਼ਿਕਾਇਤ ਨਹੀਂ ਦੇਵਾਂਗਾ ਮੈਂ ਕਿ ਤੁਹਾਨੂੰ ਕਿਸੇ ਗੱਲ ਦਾ ਉਲਾਂਭਾ ਆ ਜੇ ਕਿ ਯਾਰ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਤੁਹਾਡਾ ਮਾਨ ਸਨਮਾਨ ਬਣਦਾ, ਹਮੇਸ਼ਾ ਤੁਹਾਨੂੰ ਅੱਗੇ ਲਾ ਕੇ ਚਲਾਵਾਂਗੇ। ਇਹ ਸੀਐਮ ਪੰਜਾਬ ਜਾਂ ਕੋਈ ਵੀ ਸਟੇਟ ਦੇ ਸੀਐਮ ਹੁੰਦੇ ਆ ਨਾ, ਉਹ ਰੱਬ ਦਾ ਰੂਪ ਹੁੰਦੇ ਆ। ਔਰ ਅੱਜ ਸੀਐਮ ਸਾਹਿਬ ਆਪਣੇ ਆਪਣੇ ਵਿਚਕਾਰ ਆਏ ਆ, ਆਪਦੇ ਸਾਰੇ ਰੁਝੇਵੇਂ ਛੱਡ ਕੇ ਗਿੱਦੜਬਾਹੇ। ਇਹਨਾਂ ਦੇ ਸਾਹਮਣੇ ਮੈਂ ਇਹ ਗੱਲ ਕਹਿਣਾ ਰੱਬ ਨੂੰ ਮੰਨ ਕੇ ਕਿ ਤੁਹਾਨੂੰ ਕਦੇ ਕਮੀ ਨਹੀਂ ਆਉਣ ਦਿੱਤੀ ਜਾਊਗੀ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ। ਅੱਜ ਤੁਸੀਂ ਸਾਨੂੰ ਸੰਭਾਲਿਆ, ਤੁਹਾਡਾ ਇੱਜ਼ਤ ਮਾਨ ਉਦੋਂ ਵੱਧ ਕਰਕੇ ਦੇਵਾਂਗੇ। ਬਹੁਤ ਹੀ ਨਿਮਰਤਾ ਸਹਿਤ ਆਪ ਜੀ ਨੂੰ ਬੇਨਤੀ ਕਰੂੰਗਾ, ਸਰਕਾਰਾਂ ਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ ਜੀ। ਅੱਜ ਮੇਰੇ ਹਲਕੇ ਵਾਸਤੇ, ਖਾਸ ਕਰਕੇ ਗਿੱਦੜਬਾਹਾ ਵਾਸਤੇ, ਥੋੜਾ ਜਿਹਾ ਹੱਥ ਖੋਲ ਕੇ ਸਾਨੂੰ ਇਹ ਸਾਡਾ ਕੰਮ ਕਰਕੇ ਜਾਇਓ, ਇਹ ਸਾਨੂੰ ਫੰਡ ਦੇ ਕੇ ਜਾਇਓ, ਤਾਂ ਕਿ ਮੈਂ ਇਹ ਇੱਕ ਐਸੀ ਯਾਦਗਾਰ ਬਣਾ ਸਕਾਂ ਜਿਹੜੀ ਰਹਿੰਦੀ ਦੁਨੀਆ ਤੱਕ ਲੋਕ ਤੁਹਾਨੂੰ ਯਾਦ ਕਰਨ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸੀਐਮ ਹੁੰਦੇ ਸੀ, ਉਹਨਾਂ ਨੇ ਸਾਡਾ ਸੀਵਰੇਜ ਸਿਸਟਮ ਜਾ ਠੀਕ ਕੀਤਾ। ਕਿਉਂਕਿ ਮਾਨ ਸਾਹਿਬ ਤੁਹਾਡੇ ਧਿਆਨ 'ਚ ਲਿਆਦਾ ਕਿ 2015 ਦੇ ਵਿੱਚ ਮੈਂ ਹਲਕਾ ਇੰਚਾਰਜ ਬਣਿਆ ਸੀ ਜੀ ਇੱਥੋਂ ਦਾ ਗਿੱਦੜਬਾਹਾ ਦਾ, ਉਦੋਂ ਮੈਂ ਇਹ ਸੀਵਰੇਜ ਸਾਫ਼ ਕਰਵਾਇਆ ਸੀ, ਜਿਹਦੀ ਬਦੌਲਤ ਇਹ ਹੁਣ ਤੱਕ ਚੱਲੀ ਗਿਆ ਜੀ। ਹੁਣ ਬਿਲਕੁਲ ਚੋਕ ਹੋ ਗਿਆ। ਦੋ ਚੀਜ਼ਾਂ ਦੀ ਬੜੀ ਅਤੀ ਜ਼ਰੂਰੀ ਆ ਤੇ ਪਿੰਡ ਦੇ ਵਿੱਚ ਇੱਕ ਅਲੱਗ ਵਾਟਰ ਵਰਕਸ ਤੇ ਅਲੱਗ ਸੀਵਰੇਜ ਆਪਾਂ ਬਣਾ ਕੇ ਦੇਣਾ, ਕਿਉਂਕਿ ਬਹੁਤ ਲੋਕ ਬਹੁਤ ਬੁਰੇ ਹਾਲ ਦੇ ਵਿੱਚ ਲੋਕ ਜਿਉ ਰਹੇ ਆ।